ਅੱਜ ਪੰਜਾਬ ਦੀ ਪੰਥਕ ਰਾਜਨੀਤੀ ਵਿੱਚ ਇੱਕ ਵੱਡਾ ਬਦਲਾ ਆਇਆ ਹੈ। ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਸ਼੍ਰੋਮਣੀ ਅਕਾਲੀ ਦਲ ਦੋ ਹਿੱਸਿਆਂ ਵਿੱਚ ਵੰਡੀ ਗਈ ਹੈ। ਅਕਾਲ ਤਖਤ ਸਾਹਿਬ ਦੀ ਭਰਤੀ ਕਮੇਟੀ ਨੇ ਇੱਕ ਨਵੀਂ ਪੰਥਕ ਪਾਰਟੀ ਬਣਾਈ ਹੈ ਜਿਸ ਦਾ ਆਗੂ ਸਾ ਪੱਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਬਣਾਇਆ ਗਿਆ ਹੈ। ਇਸ ਦੇ ਨਾਲ ਹੀ ਬੀਬੀ ਸਤਵੰਤ ਕੌਰ ਨੂੰ ਪੰਥਕ ਕਮੇਟੀ ਦੀ ਚੇਅਰਪਰਸਨ ਐਲਾਨਿਆ ਗਿਆ ਹੈ। ਇਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਵੱਲੋਂ ਪ੍ਰਤੀਕਿਰਿਆ ਆਈ ਹੈ। ਸ਼੍ਰੋਮਣੀ ਕਾਲੀਦਾਲ ਦੇ ਬੁਲਾਰੇ ਐਡਵੋਕੇਟ ਅਰਸ਼ਦੀਪ ਸਿੰਘ ਲੇਰ ਨੇ ਕਿਹਾ ਕਿ ਅੱਜ ਸੱਚ ਸਾਹਮਣੇ ਆ ਗਿਆ ਹੈ। ਏਜੰਸੀਆਂ ਦੇ ਸ਼੍ਰੋਮਣੀ ਕਾਲੀਦਾਲ ਤੇ ਕਬਜ਼ਾ ਕਰਨ ਲਈ ਲੀਡਰਸ਼ਿਪ ਵਿਰੁੱਧ ਕਿਵੇਂ ਸਾਜ਼ਿਸ਼ ਰਚੀ ਗਈ ਹੈ। ਅੱਜ ਇਹ ਗੱਲ ਸਾਹਮਣੇ ਆਈ ਹੈ। ਉਸ ਸਾਜ਼ਿਸ਼ ਲਈ ਤਖਤ ਸਹਿਬਾਨ ਦੀ ਵਰਤੋਂ ਕੀਤੀ ਗਈ ਹੈ। ਕੂੜਨੇ ਖੁੱਟੇ ਨਾਨਕਾ ਉੜਕ ਸੱਚ ਰੇ। ਜਿਹੜਾ ਸੱਚ ਖੁੰਡ ਚਰਚਾ ਸੀ ਅੱਜ ਚੁੱਤੇ ਦਿਨ ਵਾਂਗੂ ਸਾਰਿਆਂ ਦੇ ਸਾਹਮਣੇ ਆ ਗਿਆ ਕਿ ਕਿਸ ਤਰੀਕੇ ਸ਼੍ਰੋਮਣੀ ਅਕਾਲੀ ਦਲ ਤੇ ਏਜੰਸੀਆਂ ਦਾ ਕਬਜ਼ਾ ਕਰਾਉਣ ਦੀ ਨੀਤ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦੇ ਖਿਲਾਫ ਸਾਜ਼ਿਸ਼ ਰਚੀ ਗਈ ਪਰ ਸਿੱਖਾਂ ਦੇ ਮਨ ਨੂੰ ਭਾਰੀ ਥੇਸ ਉਸ ਸਮੇ ਪੁੱਜੀ ਕਿਉਂਕਿ ਅੱਜ ਸਾਹਮਣੇ ਆ ਗਿਆ ਕਿ ਤੱਕ ਸਹਿਬਾਨਾ ਨੂੰ ਇਹ ਸਾਜ਼ਿਸ਼ ਦੇ ਲਈ ਵਰਤਿਆ ਗਿਆ ਦੁਨਿਆਵੀ ਅਦਾਲਤਾਂ ਦੇ ਵਿੱਚ ਵੀ ਇਸ ਤਰ੍ਹਾਂ ਨਹੀਂ ਹੁੰਦਾ ਮਤਲਬ ਦੁਨਿਆਵੀ ਅਦਾਲਤ ਦੇ ਵਿੱਚ ਵੀ ਜੇ ਦੋ ਭਰਾਵਾਂ ਦੀ ਜ਼ਮੀਨ ਦਾ ਮੁਕੱਦਮਾ ਚਲਾ ਜਾਏ ਤਾਂ ਜੱਜ ਸਾਹਿਬ ਉਹਦੇ 'ਚ ਹਿੱਸੇਦਾਰ ਨਹੀਂ ਬਣ ਜਾਂਦੇ ਪਰ ਗਿਆਨੀ ਹਰਪ੍ਰੀਤ ਜੀ ਜਿਨ੍ਹਾਂ ਨੂੰ ਅੱਜ ਬਾਗੀ ਧੜੇ ਨੇ ਆਪਣਾ ਪ੍ਰਧਾਨ ਚੁਣਿਆ ਇਹ ਤਾਂ 2 ਦਸੰਬਰ ਦੇ ਹੁਕਮਨਾਮੇ ਦੇ ਸਮੇਂ ਜਥੇਦਾਰ ਸੀ ਮਤਲਬ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਆਪ ਹੀ ਸੱਦਿਆ ਸਜ਼ਾ ਸੁਣਾਈ ਤੇ ਆਪ ਹੀ ਇੱਕ ਬਾਗੀ ਧੜੇ ਦੇ ਮਤਲਬ ਧੜਿਆਂ ਦੀ ਰਾਜਨੀਤੀ ਨੂੰ ਫਸੀਲ ਤੋਂ ਇਨਕਾਰਿਆ ਤੇ ਆਪ ਹੀ ਇੱਕ ਧੜੇ ਦੇ ਪ੍ਰਧਾਨ ਬਣ ਕੇ ਬਹਿ ਕੇ ਇਹ ਤੋਂ ਵੱਡੀ ਪੋਲਿਟਿਕਲ ਇੱਛਾ ਕਿਸੇ ਦੀ ਕਦੇ ਸਾਹਮਣੇ ਆ ਸਕਦਾ ਪਰ ਮੈਂ ਬੜੇ ਸਪਸ਼ਟ ਤੌਰ ਤੇ ਇੱਕ ਗੱਲ ਕਹਿਣੀ ਚਾਹੁੰਦਾ ਕਿ ਇਹ ਗੁਰੂ ਸਾਹਿਬ ਦਾ ਇਹ 6ਵੇਂ ਪਾਤਸ਼ਾਹ ਦੀ ਗੱਦੀ ਹੈ ਬੜੀ ਸ਼ਕਤੀ ਹੈ ਸੱਤ ਦੇ ਵਿੱਚ ਤੇ ਕੋਈ ਤਾਂ ਵਿਧੀ ਵਿਧਾਨ ਬਣਿਆ ਨਾ ਕਿ 2 ਦਸੰਬਰ ਨੂੰ ਇਹ ਫੈਸਲਾ ਸਰਾਉਣ ਵਾਲੇ ਅਜ ਆਪ ਹੀ ਜਥੇਦਾਰ ਨਹੀਂ ਹੈਗੇ ਇਹ ਵੀ ਵਿਧੀ ਪਰਮਾਤਮਾ ਨੇ ਰਚੀ ਪਰ ਮੈਂ ਗਿਆਨੀ ਹਰਪ੍ਰੀਤ ਜੀ ਨੂੰ ਪੁੱਛਣਾ ਚਾਹੁੰਦਾ ਗਿਆਨੀ ਹਰਪ੍ਰੀਤ ਜੀ ਕੀ ਇਹ ਗੱਲ ਦੱਸ ਸਕਦੇ ਨੇ ਕਿ 2 ਦਸੰਬਰ ਦੇ ਹੁਕਮਨਾਮੇ ਤੇ ਕਿ ਬਾਗੀ ਧੜਾ ਪਹਿਰਾ ਦੇ ਰਹੇ ਕਿਉਂਕਿ ਉਹ ਹੁਕਮਨਾਮੇ ਦੇ ਵਿੱਚ ਆਦੇਸ਼ ਸੀ ਕਿ ਵੱਖਰਾ ਚੁੱਲਾ ਲਾਉਣ ਵਾਲੇ ਆਪਣਾ ਚੁੱਲਾ ਸਮੇਟਣ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰਨ ਤੇ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਕਿਸੇ ਵੀ ਕਿਸਮ ਦੀ ਬਿਆਨਬਾਜ਼ੀ ਤੋਂ ਪਰੇਸ਼ ਕਰੇ ਆਹੀ ਜਿਹੜਾ ਹੁਣ ਆਦੇਸ਼ ਆਇਆ ਕਾਲ ਤਖਤ ਸਾਹਿਬ ਤੋਂ ਉਹਦੀ ਵੀ ਮੂਲ ਭਾਵਨਾ ਹੀ ਹੈ ਕਿ ਵੱਖਰੇ ਚੁੱਲੇ ਸਮੇਟੋ ਤੇ ਅੱਜ ਬਾਗੀ ਧੜੇ ਨੇ ਫਿਰ ਦੁਬਾਰਾ ਵੱਖਰਾ ਚੁੱਲਾ ਲਾ ਕੇ ਆਪਣਾ ਪ੍ਰਧਾਨ ਬਣਿਆ ਚੁਣਿਆ ਤੇ ਜਿਹੜੇ ਕਹਿੰਦੇ ਸੀ ਡੈਮੋਕਰੇਟਿਕਲੀ ਕਰਨਾ ਉਹਨਾਂ ਨੇ ਵੀ ਪ੍ਰਧਾਨ ਅਜ ਲਫਾਫੇ ਚੋਂ ਹੀ ਕੱਢਿਆ ਸ਼੍ਰੋਮਣੀ ਅਕਾਲੀ ਦਲ ਦੀ ਤਾਂ ਬਕਾਇਦਾ ਚੋਣ ਹੋਈ ਸੀ ਸ਼੍ਰੋਮਣੀ ਅਕਾਲੀ ਦਲ ਦੇ ਤਾਂ ਡੈਲੀਗੇਟਸ ਨੇ ਸੈਸ਼ਨ ਲਾ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਚੁਣਿਆ ਸੀ ਤੇ ਅੱਜ ਜਿਹੜਾ ਇੱਕ ਬੋਗਸ ਸੈਸ਼ਨ ਲਾਇਆ ਗਿਆ ਉਹ ਸੈਸ਼ਨ ਲੱਗਣ ਤੋਂ ਪਹਿਲਾਂ ਹੀ ਗਿਆਨੀ ਹਰਪ੍ਰੀਤ ਜੀ ਦੇ ਨਾਮ ਦਾ ਐਲਾਨ ਰਖੜਾ ਸਾਹਿਬ ਨੇ ਕਰਤਾ ਸਾਰਾ ਕੁਝ ਲੋਕਾਂ ਦੇ ਸਾਹਮਣੇ ਪਰ ਜਿਹੜੀਆਂ ਸਾਜ਼ਿਸ਼ਾਂ ਕੀਤੀਆਂ ਗਈਆਂ ਔਰ ਤਖਸੈਬਾਨਾਂ ਨੂੰ ਜਿਸ ਤਰੀਕੇ ਦੇ ਨਾਲ ਉਹਨਾਂ ਦੀ ਮਰਿਆਦਾ ਨੂੰ ਤੇ ਪਹੁੰਚਾਈ ਕਿ ਇਹਨੂੰ ਸੰਗਤ ਨੇ ਕਦੇ ਮਾਫ਼ ਨਹੀਂ ਕੀ